ਹਾਂਜੀ, ਸਤਿ ਸ੍ਰੀ ਅਕਾਲ ਪਿਆਰੇ ਦੋਸਤੋ। ਅੱਜ ਦੀ ਨਵੀਂ ਨਵੀਂ ਵੀਡੀਓ ਆਈ ਆ ਕਿ ਸਰਹੰਦ ਜਾਂਦਿਆਂ ਨੂੰ ਕੋਈ ਵੀ ਹੁਣ ਆਪਣੇ ਬੁਲਟ ਤੇ ਪਟਾਕੇ ਨਹੀਂ ਵਜਾ ਸਕਦਾ। ਜੇ ਕੋਈ ਪਟਾਕੇ ਵਜਾਵੇਗਾ ਤੇ ਉਹ ਫਿਰ ਨਿਹੰਗਾ ਸਿੰਘਾਂ ਦੇ ਹੱਥ ਜ਼ਰੂਰ ਚੜ੍ਹਨਗੇ ਅਤੇ ਨਾ ਹੀ ਕੋਈ ਟਰੈਕਟਰ ਉੱਤੇ ਕੋਈ ਡੈਕ ਲਾ ਕੇ ਜਾ ਸਕਦਾ। ਨਹੀਂ ਤਾਂ ਬਹੁਤ ਸਾਡੇ ਸਾਡੇ ਵੀਰ ਉੱਥੇ ਹੁੱਲੜਬਾਜ਼ੀ ਕਰਦੇ ਆ, ਜਾ ਕੇ ਟਰੈਕਟਰਾਂ ਦੇ ਉੱਪਰ ਗੀਤ ਲਾ ਕੇ ਹੁੱਲੜਾਂ ਕਰਦੇ, ਭੰਗੜੇ ਪਾਉਂਦੇ ਆ। ਸੋ ਨਿਹੰਗ ਸਿੰਘ ਵੀਰਾਂ ਵੱਲੋਂ ਇਹ ਬੇਨਤੀ ਕੀਤੀ ਗਈ ਆ ਕਿ ਕੋਈ ਵੀ ਵੀਰ ਬੁਲਟ ਦੇ ਪਟਾਕੇ ਨਾ ਵਜਾਵੇ ਉੱਥੇ ਜਾ ਕੇ, ਕੋਈ ਵੀ ਵੀਰ ਟਰੈਕਟਰ ਉੱਤੇ ਉੱਚੇ ਗਾਣੇ ਨਾ ਲਾਵੇ। ਜੇ ਕੋਈ ਲਾਇਆ ਫੜਿਆ ਜਾਊਗਾ ਤੇ ਉਹਨਾਂ ਨੂੰ ਨਿਹੰਗ ਸਿੰਘ ਇਹੀ ਆਪੇ ਹੀ ਬਖਸ਼ਣਗੇ, ਉਹਨਾਂ ਨੂੰ ਕੀ ਕਰਨਗੇ। ਸੋ ਬੇਨਤੀ ਆ ਮੇਰੇ ਵੀਰਾਂ ਨੂੰ, ਨਾ ਇੱਦਾਂ ਕਰੋ।
ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸਮੂਹ ਸੰਗਤ ਨੂੰ ਦਲੇਰ ਖਾਲਸਾ ਗਰੁੱਪ ਵੱਲੋਂ ਬੁਲਾਈ ਹੋਈ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਛਕ ਕੇ ਅਮਰ ਨਾ ਹੋ ਸਕਿਆ ਸਿੱਖ ਪੰਥ ਦੀ ਦਸ ਸ਼ਾਨ ਕੀਏ, ਜਿਹਨਾਂ ਲੜਿਓ ਅਜੀਤ ਤੇ ਜੁਝਾਰ ਵਾਂਗੂ, ਦਸਮ ਪਿਤਾ ਦੀ ਦਸ ਸੁਲਤਾਨ ਕੀਏ। ਉਹੀ ਜਿੱਤਦੇ ਨੇ ਬਾਜੀ ਵਿੱਚ ਦੁਨੀਆ, ਉਹੀ ਜਿੱਤਦੇ ਨੇ ਬਾਜੀ ਵਿੱਚ ਦੁਨੀਆ, ਜਿਹੜੇ ਜਿੱਤਣ ਲਈ ਬਾਜੀਆਂ ਹਾਰਦੇ ਨੇ। ਉੱਠ ਖਾਲਸਾ ਗੁਰਾਂ ਦੇ ਲਾਲ ਤੈਨੂੰ, ਬਾਜਾਂ ਵਿੱਚ ਸਰਹੰਦ ਦੇ ਮਾਰਦੇ ਨੇ, ਬਾਜਾਂ ਵਿੱਚ ਸਰਹੰਦ ਦੇ ਮਾਰਦੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਖਾਸ ਕਰਕੇ ਨੌਜਵਾਨਾਂ ਵੀਰਾਂ ਨੂੰ ਬੇਨਤੀ ਆ ਜੀ, ਕਿਉਂਕਿ ਜਿਹੜੇ ਇਹ ਦਿਨ ਚੱਲ ਰਹੇ ਆ ਜੀ, ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲ ਰਹੇ ਆ, ਨੌਜਵਾਨ ਵੀਰਾਂ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਹੁੱਲੜਬਾਜ਼ੀ ਨਾ ਕੀਤੀ ਜਾਵੇ। ਜਿਵੇਂ ਕਿ ਆਪਣੇ ਪਟਾਕੇ ਵਜਾਉਂਦੇ ਬੁਲਟਾਂ 'ਤੇ ਜੀ, ਤੇ ਡੈਕ ਲਾ ਕੇ ਆਉਂਦੇ, ਡੀਜੇ ਲਾ ਕੇ ਆਉਂਦੇ ਆ ਟਰੈਕਟਰਾਂ ਦੇ ਉੱਪਰ, ਇਸ ਚੀਜ਼ ਦਾ ਪਰਹੇਜ਼ ਕੀਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।